ਜਿਹੜਾ ਅਸੀਂ ਅੱਜ ਇਹ ਗੱਲਬਾਤ ਕਰ ਰਹੇ ਹਾਂ, ਇਹ 'ਚ ਜਿੰਨਾ ਪੈਨਿਕ ਉਸ ਵੇਲੇ ਕ੍ਰੀਏਟ ਹੋਇਆ ਸੀ, ਸਹਿਮ, ਹੁਣ ਤੁਸੀਂ ਜਾ ਕੇ ਸਾਰਿਆਂ ਨੂੰ ਇਹ ਦੱਸਣਾ ਹੈ ਕਿ ਜੀ ਹੁਣ ਕੋਈ ਡਰਨ ਦੀ ਕੋਈ ਲੋੜ ਨਹੀਂ ਹੈ। ਇਹ 'ਚ ਅੱਗੇ
ਤੁਹਾਡੇ ਬੈਠੇ ਵੈਸੇ ਹੀ ਸਾਰੇ ਫਰੀਦਕੋਟ ਨੂੰ ਡਰਨ ਦੀ ਲੋੜ ਨਹੀਂ। ਕਿਸੇ ਕਿਸਮ ਦੀ ਪ੍ਰੋਬਲਮ ਆਉਂਦੀ ਆ, ਤੁਸੀਂ ਸਕਿੰਟਾਂ ਮਿੰਟਾਂ ਜਾਂ ਘੰਟੇ ਦੇ ਵਿੱਚ ਸੋਲਵ ਕਰ ਦਿੰਦੇ ਹੋ।
ਨਹੀਂ, ਨਹੀਂ।
ਹੁਣ ਤੱਕ ਬਹੁਤ ਸਾਰੀਆਂ ਪ੍ਰੋਬਲਮ ਸ਼ਹਿਰ ਨੂੰ ਆਈਆਂ। ਇਹਦੇ ਨਾਲ ਇੱਕ ਤੁਹਾਨੂੰ ਸਾਲ ਹੋ ਗਿਆ, ਸਾਲ ਦੇ ਵਿੱਚ ਸਾਨੂੰ ਇੰਨੀ ਖੁਸ਼ੀ ਮਹਿਸੂਸ ਹੋ ਰਹੀ ਕਿ ਸਾਨੂੰ ਫਰੀਦਕੋਟ ਦੇ ਵਿੱਚ ਬੈਠੇ ਡਰ ਨਹੀਂ ਕਿਸੇ ਨੂੰ।
ਨਹੀਂ, ਇੱਥੇ ਉਹ ਪਿੱਛੇ ਲੁਕੇ ਹੋਏ ਬੈਠੇ ਹੈ, they keep us on our toes. ਇਹ ਬਖਸ਼ਦੇ ਥੋੜੀ ਹੈ ਸਾਨੂੰ।
ਵੈਸੇ ਤਾਂ ਬੈਂਕ ਦਾ ਸਟਾਫ ਇਹਨਾਂ ਨੇ ਰੱਦੋ ਬਦਲ ਕਰਤਾ ਸ਼ਹਿਰ 'ਚ।
ਪਿੱਛੇ ਪਿੱਛੇ ਮੁੜ ਕੇ ਦੇਖੀ ਜਾਂਦੇ ਹੋ, ਹਾਂ।
ਮੈਡਮ, ਪ੍ਰਾਊਡ ਹੈ ਤੁਹਾਡੇ ਤੇ, ਐਸੀ ਗੱਲ ਨਹੀਂ ਹੈ। ਸਾਰੇ ਫਰੀਦਕੋਟ ਡਿਸਟ੍ਰਿਕਟ ਨੂੰ ਤੁਹਾਡੇ ਤੇ ਬਹੁਤ ਪ੍ਰਾਊਡ ਹੈ। ਬੇਸ਼ੱਕ ਤੁਹਾਨੂੰ ਕੋਈ ਲੋਕ ਨਹੀਂ ਮਿਲਦੇ, ਤੁਸੀਂ ਆਪ ਇਨਵੈਸਟੀਗੇਸ਼ਨ ਕਰਕੇ ਆਉਣੇ ਆ, ਲੋਕ ਇਸ ਨੂੰ ਮੰਨਦੇ ਆ, ਘਰਾਂ 'ਚ ਬੈਠੇ ਮੰਨਦੇ ਆ, ਰਿਐਲਿਟੀ ਹੈ।
ਐਸਬੀਆਈ ਨੇ ਤਾਂ ਕੋਈ ਚੇਂਜ ਲਿਆਂਦੀ, ਆਪਦਾ ਸਟਾਫ ਹੈ ਜਿਹੜਾ ਕਾਫੀ ਚਿਰ ਤੋਂ।